ਗੁਲਾਮੀ ਦੀਆਂ ਜ਼ੰਜੀਰਾਂ ਨੂੰ ਕੱਟਣ ਦੇ ਲਈ ਸਾਡੇ ਅੰਦਰ ਅਣਖ ਗੈਰਤ ਅਤੇ ਸਵੈ ਮਾਨ ਭਰਨ ਦੇ ਲਈ ਸਾਨੂੰ ਵੱਖਰੇ ਵਿਲੱਖਣ ਅਤੇ ਨਿਆਰੇ ਤਿਉਹਾਰ ਦਿੱਤੇ ਉਹਨਾਂ ਤਿਉਹਾਰਾਂ ਦੇ ਵਿੱਚੋਂ ਸਾਡਾ ਕੌਮੀ ਤਿਉਹਾਰ ਹੈ ਹੋਲਾ ਮਹੱਲਾ ਜਿਹੜਾ ਕਿ ਖਾਲਸਾਈ ਜੋਸ਼ ਜਿਹੜਾ ਕਿ ਸਾਡੀਆਂ ਉੱਚੀਆਂ ਸੁੱਚੀਆਂ ਰਵੈਤਾਂ ਜਿਹੜਾ ਕਿ ਸਾਨੂੰ ਸੰਤ ਤੋਂ ਸਿਪਾਈ ਬਣਾਉਂਦਾ ਹੈ ਇਹ ਬਾਜਾਂ ਵਾਲੇ ਮਾਹੀ ਦੀ ਕਿਰਪਾ ਸੀ ਜਿਹੜੇ ਲੋਕ ਕਿਸੇ ਸਮੇਂ ਆਖਦੇ ਸੀ ਹਮ ਤੋ ਤੋਲਣ ਜਾਣੇ ਤਕੜੀ ਨੰਗੀ ਕਰਦ ਕਬੂਨੀ ਪਕੜੀ ਚਿੜੀ ਉੜੇ ਡਰ ਸੇ ਮਰ ਜਾਏ ਇਨ ਤੁਰਕਨ ਸੇ ਕੈਸੇ ਲੜ ਪਾਏ ਉਹਨਾਂ ਨੇ ਆਖਿਆ ਸੀ ਦਰ ਲੂੰਗਾ ਇੱਕ ਇੱਕ ਕੋ ਸ਼ਮਸ਼ੀਰ ਕੇ اگے ਜੇ ਦੁਨੀਆ ਤੋਂ ਜੁਕੀ ਫੇਰਤੀ ਹੈ ਤਕਦੀਰ ਕੇ اگے ਜੇ ਤਕਦੀਰ ਵੀ ਝੁਕ ਜਾਏਗੀ ਮੇਰੀ ਸ਼ਮਸ਼ੀਰ ਕੇ اگے ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੌਮੀ ਤਿਉਹਾਰ ਦਿੱਤਾ ਮੈਂ ਜਦੋਂ ਆ ਰਿਹਾ ਸੀ ਤਾਂ ਮੈਂ ਰਸਤੇ ਦੇ ਵਿੱਚ ਬੜੀਆਂ ਸੋਹਣੀਆਂ ਸੋਹਣੀਆਂ ਨੌਜਵਾਨਾਂ ਦੇ ਵੱਲੋਂ ਸਜਾਈਆਂ ਹੋਈਆਂ ਟਰਾਲੀਆਂ ਦੇਖੀਆਂ ਮੇਰੇ ਮਨ ਵਿੱਚ ਆਇਆ ਮੇਰੀ ਕੌਮ ਦੀ ਜਵਾਨੀ ਆਪਣੇ ਗੁਰੂ ਨੂੰ ਸਮਰਪਿਤ ਹੈ ਆਪਣੇ ਸੱਚੇ ਤਖਤਾਂ ਨੂੰ ਸਮਰਪਿਤ ਹੈ ਜਿਵੇਂ ਅਸੀਂ ਟਰਾਲੀਆਂ ਸਜਾਉਨੇ ਆ ਅਗਲੀ ਵਾਰ ਜਦੋਂ ਆਪਾਂ ਹੋਲੇ ਮਹੱਲੇ ਦੇ ਉੱਤੇ ਆਈਏ ਤਾਂ ਬਾਣੀ ਬਾਣੇ ਦੇ ਧਾਰ ਨਹੀਂ ਬਣ ਕੇ ਆਈਏ ਆਪਾਂ ਆਪਾਂ ਸ਼ਾਸਤਰ ਵਿਦਿਆ ਸਿੱਖੀਏ ਪਰ ਮੈਂ ਬੇਨਤੀ ਕਰਾਂ ਇਹ ਜਿਹੜਾ ਗੁਰੂ ਦਾ ਨਿਆਰਾ ਪੰਥ ਹੈ ਇਸ ਨਿਆਰੇ ਪੰਥ ਦੀ ਇਸੇ ਚੜ੍ਹਦੀ ਕਲਾ ਨੂੰ ਵੇਖ ਕੇ ਸਮੇ ਸਮੇਂ ਤੇ ਇਸ ਨਿਆਰੇ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦਾ ਛੇਵਾ ਦਰਿਆ ਵਗ ਰਿਹਾ ਹੈ ਅੱਜ ਮੇਰੀਆਂ ਮਾਵਾਂ ਅੱਜ ਮੇਰੀਆਂ ਭੈਣਾਂ ਆਪਣੇ ਜਵਾਨ ਪੁੱਤਾਂ ਆਪਣੇ ਜਵਾਨ ਵੀਰਾਂ ਦੀਆਂ ਲਾਸ਼ਾਂ ਨੂੰ ਨਸ਼ੀਆਂ ਕਰਕੇ ਮੜੀਆਂ ਵੱਲ ਲਿਜਾ ਰਹੀਆਂ ਨੇ ਮੈਂ ਬੇਨਤੀ ਕਰਾਂ ਗੁਰਮਖੋ ਸਾਨੂੰ ਸਾਡੇ ਗੁਰੂ ਨੇ ਆਖਿਆ ਸੀ ਕਿ ਅਸੀਂ ਜਿਹੜਾ ਨਸ਼ਾ ਹੈ ਉਹ ਨਾਮ ਦਾ ਰੱਖਣਾ ਹੈ ਉਹ ਬਾਣੀ ਦਾ ਰੱਖਣਾ ਹੈ ਅਸੀਂ ਕੋਈ ਨਸ਼ਾ ਨਹੀਂ ਕਰਨਾ ਹੈ ਪਰ ਜਦੋਂ ਅਸੀਂ ਇਤਿਹਾਸ ਨੂੰ ਭੁੱਲੇ ਜਿਹੜੇ ਸਿੱਖ ਬੰਦ-ਬੰਦ ਕਟਵਾ ਗਏ ਖੋਪਰੀਆਂ ਲੋਹਾ ਗਏ ਚਰਖੜੀਆਂ ਤੇ ਚੜ ਗਏ ਪਰ ਉਹਨਾਂ ਨੇ ਧਰਮ ਨਹੀਂ ਛੱਡਿਆ ਅੱਜ ਇਸੇ ਪੰਜਾਬ ਦੀ ਧਰਤੀ ਤੇ ਵੱਡੇ ਪੱਧਰ ਤੇ ਸਾਡਾ ਧਰਮ ਪਰਵਰਤਨ ਹੋ ਰਿਹਾ ਔਰ ਅਫਸੋਸ ਵਾਲੀ ਗੱਲ ਜਿਹੜਾ ਮੱਝ ਸਿੱਖੀ ਦਾ ਗੜ ਹੈ ਉਥੇ ਵੀ ਹੋ ਰਿਹਾ ਹੈ ਮੈਂ ਬੇਨਤੀ ਕਰਾਂ ਮੇਰੇ ਵਿੱਚ ਕਮੀਆਂ ਹੋਣਗੀਆਂ ਸਾਡੀਆਂ ਹੀ ਕਮੇਟੀਆਂ ਵਿੱਚ ਕਮੀਆਂ ਹੋਣਗੀਆਂ ਪਰ ਗੁਰਮਖੋ ਇਹ ਸਿੱਖੀ ਬੜੀ ਅਨਮੋਲ ਹੈ ਪਾਤਸ਼ਾਹ ਨੇ ਪੁੱਤ ਸ਼ਹੀਦ ਕਰਵਾ ਕੇ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਸਿਪਾਏ ਕਿ ਪੁੱਤਰਾਂ ਤੇ ਸਿੱਖਾਂ ਦੇ ਵਿੱਚ ਕੋਈ ਆਖੇ ਨਾ ਕਿ ਬਾਪੂ ਨੇ ਫਰਕ ਪਾ ਦਿੱਤਾ ਅੱਜ ਲੋੜ ਹੈ ਕਿ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਹੋਈਏ ਨਾਲ ਹੀ ਮੈਂ ਬੇਨਤੀ ਕਰਾਂ ਗੱਲ ਕੱਲੇ ਧਰਮ ਦੀ ਨਹੀਂ ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਸਮੇ ਆਖਿਆ ਸੀ ਘਰ ਘਰ ਮੀਆਂ ਸਭਨਾ ਜੀਆ ਬੋਲੀ ਆਵਰਤ ਮਾਰੀ ਗੁਰੂ ਨਾਨਕ ਪਾਤਸ਼ਾਹ ਦੇ ਸਮੇ ਇਥੋਂ ਦੇ ਲੋਕਾਂ ਨੇ ਆਪਣੀ ਬੋਲੀ ਛੱਡ ਦਿੱਤੀ ਸੀ ਜੇ ਮੈਂ ਬੇਨਤੀ ਕਰਾਂ ਗੁਰਮੁਖੋ ਅੱਜ ਆਪਣੇ ਅੰਦਰ ਧਿਆਨ ਮਾਰਿਓ ਕੀ ਸਾਡਾ ਬੱਚਾ ਪਹਿਲੀ ਜਮਾਤ ਤੋਂ ਊੜਾ ਪੌਂਦਾ ਊੜਾ ਐਡਾ ਸਿੱਖਦਾ ਉਹ ਗੁਰਮੁਖੀ ਸਿੱਖਦਾ ਮਾਂ ਬੋਲੀ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਸਾਨੂੰ ਗੁਰੂ ਦੇ ਨਾਲ ਜੋੜਦੀ ਹੈ ਗੁਰਦੁਆਰਾ ਸ਼੍ਰੀ ਮਾਲਾਖਾੜਾ ਸਾਹਿਬ ਖਡੂਰ ਸਾਹਿਬ ਉਥੇ ਮਾਵਾਂ ਬੱਚਿਆਂ ਨੂੰ ਲਿਜਾਂਦੀਆਂ ਨੇ ਗੁਰਦੁਆਰਾ ਸ਼੍ਰੀ ਲਖਣ ਸਰ ਸਾਹਿਬ ਦਮਦਮਾ ਸਾਹਿਬ ਉਥੇ ਮਾਵਾਂ ਬੱਚਿਆਂ ਨੂੰ ਲੈ ਜਾਂਦੀਆਂ ਨੇ ਉਥੇ ਜਾ ਕੇ ਫੱਟੀ ਤੇ ਹੂੜਾ ਐੜਾ ਲਖਵਾਉਂਦੀਆਂ ਨੇ ਪਰ ਅੱਜ ਅਸੀਂ ਆਪਣੀ ਬੋਲੀ ਤੋਂ ਅਵੇਸਲੇ ਹੋ ਰਹੇ ਹਾਂ ਜਿਹੜੀ ਬੋਲੀ ਸਾਡੀ ਪਛਾਣ ਹੈ ਜਿਹੜੀ ਬੋਲੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਤੇ ਮੈਂ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਗੀਦ ਕਰਦਾ ਕਿ ਜਿਹੜੀ ਸਰਕਾਰ ਨੇ ਸਿੱਖਿਆ ਨੀਤੀ ਬਣਾਈ ਹੈ ਉਹਦੇ ਸਬੰਧੀ ਅਕਾਡਮਿਕ ਸਜਣਾ ਦੀ ਇੱਕ ਬੈਠਕ ਬੁਲਾਓ ਤੇ ਸਿੱਖਿਆ ਨੀਤੀ ਤੇ ਚਰਚਾ ਕਰੋ ਇਹ ਸਿੱਖਿਆ ਨੀਤੀ ਸਾਡੇ ਪੰਜਾਬ ਸਾਡੇ ਪੰਥ ਇਹਦੇ ਹੱਕ ਵਿੱਚ ਹੈ ਕਿ ਨਹੀਂ ਹੈ ਅਸੀਂ ਆਪਣੀ ਬੋਲੀ ਨੂੰ ਨਹੀਂ ਛੱਡ ਸਕਦੇ ਹਾਂ ਸਾਡੇ ਰੋਮ-ਰੋਮ ਦੇ ਵਿੱਚ ਸਾਡੀ ਮਾਂ ਦੀ ਬੋਲੀ ਹੈ ਔਰ ਗੁਰੂਆਂ ਨੇ ਗੁਰਮੁਖੀ ਦੇ ਵਿੱਚ ਬਾਣੀ ਲਿਖੀ ਹੈ ਨਾਲ ਹੀ ਮੈਂ ਬੇਨਤੀ ਕਰਾਂ ਕਿ ਗੁਰਮੁਖੀ ਦੇ ਨਾਲ ਜੁੜਦਿਆਂ ਹੋਇਆਂ ਗੱਗਾ ਗੁਰੂ ਘਰ ਗੱਗਾ ਗੱਤਕਾ ਗੱਗਾ ਗੁਰਬਾਣੀ ਇਹਨਾਂ ਗੱਗਿਆਂ ਦੇ ਨਾਲ ਜੁੜੀਏ ਜੇ ਗੱਗਿਆਂ ਦੇ ਨਾਲ ਜੁੜ ਗਏ ਤੇ ਸਾਨੂੰ ਕੋਈ ਤਾਕਤ ਕਿਸੇ ਪਾਸੇ તોડ ਨਹੀਂ ਸਕਦੀ ਹੈ ਕਿਉਂਕਿ ਸਾਜਸ਼ਾ ਬੜੀਆਂ ਡੂਗੀਆਂ ਨੇ ਇਹ ਪੰਜਾਬ ਇਹ ਸਾਡਾ ਹੋਮਲੈਂਡ ਹੈ ਇਹ ਪੰਜਾਬ ਜਿਹਦੇ ਲਈ ਸਾਡੇ ਬਜ਼ੁਰਗਾਂ ਦੀਆਂ ਲੱਖਾਂ ਸ਼ਹਾਦਤਾਂ ਹੋਈਆਂ ਅਸੀਂ ਪਹਿਲਾਂ ਹੀ 1947 ਦੇ ਵਿੱਚ ਸਾਡੀ ਕਿਤੇ ਚਾਰੇ ਪਾਸੇ ਵੱਡੀ ਗਿਣਤੀ ਨਹੀਂ ਸੀ ਸਾਡਾ 47 ਚ ਪੰਜਾਬੀਆਂ ਦਾ ਉਜਾੜਾ ਹੋਇਆ ਪੰਜਾਬੀ ਮੈਂ ਸ਼ਬਦ ਵਰਤੂੰਗਾ ਸਾਡਾ ਪੰਜਾਬੀਆਂ ਦਾ ਉਜਾੜਾ ਹੋਇਆ ਤੇ ਉਸ ਉਜਾੜੇ ਤੋਂ ਬਾਅਦ ਅਸੀਂ ਆਪਣੇ ਜਾਨ ਤੋਂ ਪਿਆਰੇ ਜਿਹੜੇ ਗੁਰਧਾਮ ਨੇ ਨਨਕਾਣਾ ਸਾਹਿਬ ਜਿਹਦੀ ਸਾਨੂੰ ਤਰਫ ਹੈ ਕਿ ਪੰਥ ਉਹਦੇ ਖੁੱਲੇ ਦਰਸ਼ਨ ਦੇਦਾਰੇ ਕਰੇ ਅਸੀਂ ਆਪਣੇ ਗੁਰਧਾਮਾਂ ਤੋਂ ਵਿਛੜੇ ਜੇ ਹਿਮਾਚਲ ਦੇ ਵਿੱਚ ਕੋਈ ਜ਼ਮੀਨ ਨਹੀਂ ਖਰੀਦ ਸਕਦਾ ਵੋਟਰ ਨਹੀਂ ਬਣ ਸਕਦਾ ਮਨੀਪੁਰ ਨਹੀਂ ਬਣ ਸਕਦਾ ਜੇ ਸਾਊਥ ਭਾਰਤ ਦੇ ਵਿੱਚ ਇਹ ਗੱਲ ਲਾਗੂ ਹੈ ਤਾਂ ਕੀ ਗੱਲ ਹੈ ਜੇ ਪੰਜਾਬ ਵਾਲੇ ਮੰਗ ਕਰਨ ਤੇ ਉਹ ਫਿਰ ਕੂ ਹੋ ਜਾਂਦੇ ਨੇ ਇਸ ਸੰਵਿਧਾਨ ਦੇ ਤਹਿਤ ਕਿ ਪੰਜਾਬ ਜਿਹੜਾ ਇੱਥੇ ਪੰਥ ਦੇ ਬੋਲ ਬਾਲੇ ਰਹਿਣ ਹਾਂ Hindu ਵੀ ਸਾਡੇ ਭਰਾ ਨੇ ਇੱਥੇ ਵਸਣ ਵਾਲੇ ਮੁਸਲਮਾਨ ਵੀ ਸਾਡੇ ਭਰਾ ਨੇ ਅਸੀਂ ਪੰਜਾਬੀ ਭਰਾ ਹਾਂ ਸਦੀਆਂ ਤੋਂ ਮਿਲ ਜੁਲ ਕੇ ਰਹਿ ਰਹੇ ਆ ਤੇ ਮੈਂ ਸਾਰੇ ਪੰਜਾਬੀਆਂ ਨੂੰ ਕਵਾਂਗਾ ਕਿ ਇਹ ਜੋ ਪੰਜਾਬ ਨੂੰ ਬਸਤੀ ਬਣਾਇਆ ਜਾ ਰਿਹਾ ਹੈ ਆਪਾਂ ਸਾਰੇ ਮਿਲ ਕੇ ਸੋਚੀ ਗੀ ਆਪਾਂ ਸਾਰੇ ਮਿਲ ਕੇ Hindu ਭਾਵੇਂ ਸਾਡੇ ਭਰਾ ਨੇ ਇਥੋਂ ਦੇ ਮੁਸਲਮਾਨ ਨੇ ਜਾਂ ਫਿਰ ਸਿੱਖ ਨੇ ਇਸ ਕਰਕੇ ਗੁਰਮਖੋਂ ਵੇਖੋ ਸਾਡੇ ਨਾਲ ਕੀ ਹੁੰਦਾ ਹੈ 2017 ਦੇ ਵਿੱਚ ਮੌੜ ਬੰਬ ਧਮਾਕਾ ਹੋਇਆ। ਔਰ ਸਾਰਿਆਂ ਨੂੰ ਪਤਾ ਹੈ ਸਾਰੀਆਂ ਜਾਂਚਾਂ ਸਾਹਮਣੇ ਆ ਗਈਆਂ ਕਿ ਮੌੜ ਜਿਹੜਾ ਧਮਾਕਾ ਹੈ ਉਹ ਗੱਡੀ ਜਿਹੜੀ ਹੈ ਉਹ ਝੂਠੇ ਸੌਦੇ ਵਾਲੇ ਦੇ ਉੱਤੇ ਡੇਰੇ ਦੇ ਵਿੱਚ ਤਿਆਰ ਹੋਈ। ਜਿਹੜੇ ਸਿੱਖ ਵਿਰੋਧੀ ਡੇਰੇ ਨੇ ਨਾ ਇਹ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ ਮੈਂ ਸਿੱਖ ਵਿਰੋਧੀ ਸ਼ਬਦ ਵਰਤ ਰਿਹਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ ਉਹ ਸਾਡੇ ਭਰਾ ਨੇ। ਉਹ ਸਾਡੀ ਕੌਮ ਦਾ ਹਿੱਸਾ ਨੇ। ਉਥੇ ਧਮਾਕਾ ਆਇਆ ਪੰਜ ਬੱਚਿਆਂ ਦੇ ਸਮੇਤ ਸੱਤ ਬੰਦਿਆਂ ਦੀ ਮੌਤ ਹੋਈ ਪਰ ਅਜੇ ਤੱਕ ਕੋਈ ਨਿਆਂ ਹੋਇਆ ਏ ਇਸ ਘਟਨਾ ਨੂੰ ਅੱਤਵਾਦੀ ਘਟਨਾ ਕਿਹਾ ਗਿਆ ਪਰ ਦੂਜੇ ਪਾਸੇ ਆਜ਼ਾਦੀ ਕੁਹਾਟ ਗਏ ਮਹਾਨ ਰੂਪ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੀ ਕਿਤਾਬ ਕਿਸੇ ਸਿੱਖ ਦੇ ਘਰ ਦੇ ਵਿੱਚ ਪੜ੍ਹੀ ਜਾਵੇ ਵੱਡੀਆਂ ਵੱਡੀਆਂ ਧਰਾਵਾਂ ਲਾ ਕੇ ਉਹਨੂੰ ਅੰਦਰ ਕਰ ਦਿੱਤਾ ਜਾਂਦੇ ਕਾਰਨ ਕੀ ਏ ਫਿਰ ਸਾਡੇ ਜਿਹੜੇ ਬੰਦੀ ਸਿੰਘ ਨੇ ਜਿਹੜੇ ਇੰਨੇ ਸਾਲਾਂ ਤੋਂ ਜੇਲਾਂ ਦੇ ਵਿੱਚ ਬੰਦ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ 2019 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਪੁਰਬ ਤੇ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਭਾਈ ਬਲਵੰਤ ਸਿੰਘ ਦੀ ਰਾਜੋਆਣਾ ਜਿੰਦਾ ਸ਼ਹੀਦ ਇਹਨਾਂ ਦੀ ਰਿਹਾਈ ਜਾਂ ਰਾਜੋਆਣਾ ਸਾਹਿਬ ਦੀ ਤੇ ਆਪਾਂ ਜਾਣਦੇ ਆ ਕਿ ਫਾਂਸੀ ਤੋਂ ਉਮਰਕਾਰ ਕੈਦ ਦਾ ਫੈਸਲਾ ਲਟਕਿਆ ਹੋਇਆ ਹੈ ਪਰ ਆਪਾਂ ਵੇਖੀਏ ਆ ਬਲਾਤਕਾਰੀ ਰੋਜ਼ਬਾਰ ਆਉਂਦੇ ਨੇ ਇਹਨਾਂ ਨੂੰ ਐ ਜਿਵੇਂ ਪਿਕਨਿਕ ਮਨਾਉਣੀ ਹੈ ਪਰ ਸਾਡੇ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੀ ਰਿਹਾਈ ਕੋਈ ਨਹੀਂ ਕਰਦਾ ਐਸ ਦੀ ਪੀਸੀ ਯਤਨ ਕਰਦੀ ਹੈ ਪਰ ਜਿਹੜੇ ਉਧਰ ਰਲੇ ਹੋਏ ਨੇ ਉਹ ਤਾਰੋ ਪਿੰਡਾ ਕਰ ਦਿੰਦੇ ਨੇ ਇਹਨਾਂ ਦੇ ਯਤਨਾਂ ਨੂੰ ਪੰਥ ਦੇ ਯਤਨਾਂ ਨੂੰ ਇਸ ਕਰਕੇ ਗੁਰਮਖੋ ਇਹ ਬਹੁਤ ਵੱਡਾ ਇੱਕ ਖਲਾਅ ਹੈ ਅੱਜ ਇਸੇ ਖਲਾਅ ਕਾਰਨ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ ਸਿੱਖਾਂ ਦੇ ਵਿੱਚ ਆਪਸੀ ਲੜਾਈ ਪੈਦਾ ਕੀਤੀ ਜਾ ਰਹੀ ਹੈ ਇਸ ਲੜਾਈ ਦਾ ਲਾਭ ਕੀ ਹੋਇਆ ਉਹ ਦੱਖਣ ਭਾਰਤ ਤੋਂ ਗੱਲ ਸ਼ੁਰੂ ਹੋਈ ਸਾਡੇ ਗੁਰਦੁਆਰਿਆਂ ਦੇ ਵਿੱਚ ਸਰਕਾਰੀ ਦਖਲ ਦੀ ਉੱਥੋਂ ਗੱਲ ਸ਼ੁਰੂ ਹੁੰਦੀ ਹੁੰਦੀ ਅੱਜ ਪੰਜਾਬ ਦੇ ਬਾਡਰ ਤੇ ਖੜ ਗਈ ਹੈ ਪੰਥ ਵਿਰੋਧੀ ਤਾਕਤਾਂ ਇਹ ਸਾਡੇ ਪਵਿੱਤਰ ਗੁਰਦੁਆਰਿਆਂ ਗੁਰਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ ਇਹ ਉਹ ਗੁਰਦੁਆਰੇ ਜਿਨ੍ਹਾਂ ਦੇ ਲਈ ਭਾਈ ਲਖਮਣ ਸਿੰਘ ਧਾਰੋਵਾਲੀ ਜਿਉਂਦਾ ਝੰਡ ਦੇ ਨਾਲ ਸੜ ਗਿਆ ਇਸ ਤਖਤ ਸਾਹਿਬ ਦੀ ਫਸੀਲ ਤੋਂ ਇਹ ਕੌਮ ਦੇ ਨਾਲ ਵਧ ਹੈ ਇਨਾ ਪੰਥ ਵਿਰੋਧੀ ਗਾਣੂ ਗੁਰਦੁਆਰਿਆਂ ਤੇ ਕਬਜ਼ੇ ਨਹੀਂ ਕਰਨ ਦਵਾਂਗੇ ਕੇ ਗੁਰਦੁਆਰੇ ਪੰਥ ਦੇ ਨੇ ਪੰਥ ਦੇ ਰਹਿਣਗੇ ਤੇ ਨਾਲ ਹੀ ਮੈਂ ਬੇਨਤੀ ਕਰਾਂ ਗੁਰਮਖੋ ਸਾਰੀਆਂ ਸਮੱਸਿਆਵਾਂ ਦਾ ਹੱਲ ਪਤਾ ਕਿੱਥੇ ਪਿਆ ਹੈ ਮੈਂ ਥੋੜੇ ਦਿਨ ਪਹਿਲਾਂ ਬੇਨਤੀ ਕੀਤੀ ਸੀ ਅਸੀਂ ਨਾ ਆਪ ਹੀ ਧਰਮ ਤੋਂ ਦੂਰ ਹੋ ਗਏ ਸਾਡੇ ਘਰੇ ਸਵੇਰੇ ਜਪਜੀ ਸਾਹਿਬ ਦਾ ਪਾਠ ਨਹੀਂ ਹੁੰਦਾ ਸ਼ਾਮ ਨੂੰ ਸੋਧਰ ਸਾਹਿਬ ਦਾ ਪਾਠ ਨਹੀਂ ਹੁੰਦਾ ਕਿਸੇ ਨੂੰ ਦੁਸ਼ਮਣਾਂ ਤੇ ਕੀ ਗਿਲਾਈ ਪਾਤਸ਼ਾਹਾਂ ਦੇ ਪਾਤਸ਼ਾਹ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੋਦੀ ਸਰਦਾਰੀ ਜਿਹੜਾ ਸਮਾਂ ਪਾਠ ਦਾ ਠੇਕੇਵਾਲ ਤੁਰੇ ਹੋਏ ਨੇ ਸਾਡੇ ਕਈ ਬੰਦੇ ਨਸ਼ਿਆ ਵੱਲ ਨੇ ਘਰੇ ਪਾਠ ਕਰੋ ਜਬਜੀ ਸਾਹਿਬ ਜਾਬ ਸਾਹਿਬ ਚੌਪਈ ਸਾਹਿਬ ਸੋਭਈਏ ਆਨੰਦ ਸਾਹਿਬ ਸੁਖਮਨੀ ਸਾਹਿਬ ਅੱਜ ਸਾਡੀ ਫੁੱਟ ਹੈ ਕੌਮ ਦੀ ਧਰੋੜ ਹੈ ਸਾਡੀ ਅਰਦਾਸ ਰਵੈਤ ਪ੍ਰਥਮ ਪਗਉਤੀ ਸਿਮਰ ਕਾਇਆ ਗੁਰੂ ਨਾਨਕ ਲਈ ਧਿਆਏ ਅੱਜ ਉਸ ਅਰਦਾਸ ਨੂੰ ਬਦਲਿਆ ਜਾ ਰਿਹਾ ਹੈ ਇਹ ਕੋਈ ਸਧਾਰਨ ਗੱਲ ਨਾ ਸਮਝਿਓ ਇਹ ਸਾਡੇ ਜਿਹੜੇ ਸੇਫ ਜ਼ੋਨ ਨੇ ਉਹਦੇ ਤੇ ਅਟੈਕ ਹੋ ਰਿਹਾ ਪਰ ਪੰਥ ਇਕੱਠਾ ਨਹੀਂ ਮੈਂ ਨਾ ਗੁਰਬਾਣੀ ਦਾ ਇੱਕ ਸ਼ਬਦ ਪੜ੍ਹ ਰਿਹਾ ਸੀ ਬੜਾ ਹੀ ਪਿਆਰਾ ਸਾਬ ਕਹਿੰਦੇ ਦੋਏ ਪੋੜ ਚੱਕੀ ਜੋੜ ਕੇ ਪੀਸਣ ਆਏ ਬਹਿਟ ਜੋ ਦਰ ਰਹੇ ਸੇ ਉੱਭਰੇ ਨਾਨਕ ਅਜਬ ਡਿਟ ਘਰਾਂ ਵਿੱਚ ਤੁਸੀਂ ਚੱਕੀਆਂ ਵੇਖੀਆਂ ਹੋਣੀਆਂ ਉਹ ਇੱਕ ਪੁੜ ਥੱਲੇ ਹੁੰਦਾ ਇੱਕ ਉੱਪਰ ਜੋੜ ਦੇ ਵਿੱਚਕਾਰ ਧੁਰਾ ਹੁੰਦਾ ਦਾਣੇ ਪੀਸੇ ਜਾਂਦੇ ਨੇ ਜਿਹੜੇ ਦੋ ਪੁੜਾਂ ਦੇ ਵਿੱਚਕਾਰ ਆਉਣਗੇ ਪਰ ਜਿਹੜੇ ਦਾਣੇ ਵਿਚਕਾਰ ਧੁਰੇ ਨਾਲ ਜੁੜ ਜਾਂਦੇ ਨੇ ਉਹ ਸਾਬਤ ਰਹਿ ਜਾਂਦੇ ਨੇ ਧੁਰਾ ਧੁਰਾ ਕੀ ਹੈ ਸਾਡਾ ਗੁਰੂ ਗ੍ਰੰਥ ਗੁਰੂ ਪੰਥ ਸੇਖ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਇਹਦੇ ਤੋਂ ਪਰੇ ਉਜਾੜ ਜੇ ਜੇ ਅਸੀਂ ਚਾਹੁੰਦੇ ਆ ਕਿ ਜਿਹੜੇ ਸਾਨੂੰ ਪੀਸਣ ਦੇ ਯਤਨ ਹੋ ਰਹੇ ਨੇ ਉਹਦੇ ਤੋਂ ਬਚਣਾ ਪੰਥਕ ਏਕਤਾ ਵੇਖੋ ਅਸੀਂ ਭਰਾ ਵਾਂ ਅਸੀਂ ਸਾਰੇ ਇੱਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਅਸੀਂ ਪਰਾਵਾਂ ਇਸੇ ਤਖਤ ਤੇ ਮੇਰੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਇੱਕੋ ਬਾਟੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿੱਤੀ ਹੈ ਸਾਡੀਆਂ ਵੇਖੋ ਕੋਈ ਵੀ ਜੇ ਤੁਸੀਂ ਪ੍ਰਾਪਤੀ ਕਰਨੀ ਹੈ ਮੈਂ ਸ਼ਬਦ ਵਰਤੂੰਗਾ ਕੋਈ ਵੀ ਭਾਵੇਂ ਰਾਜਨੀਤਿਕ ਭਾਵੇਂ ਆਰਥਿਕ ਭਾਵੇਂ ਸਮਾਜਿਕ ਭਾਵੇਂ ਪਰਿਵਾਰਕ ਤੁਸੀਂ ਕੋਈ ਵੀ ਪ੍ਰਾਪਤੀ ਕਰਨੀ ਹੈ ਜਿੰਨਾ ਚਿਰ ਤੱਕ ਸਾਡੇ ਵਿੱਚ ਏਕਤਾ ਨਹੀਂ ਹੋਵੇਗੀ ਇਹ ਦਿੱਲੀ ਸਾਨੂੰ ਦਾਬੇ ਮਾਰਦੀ ਰਹੇਗੀ ਪਰ ਜਿੱਦਣ ਪੰਥ ਇਕੱਠਾ ਸੀ ਤੇ ਅੱਜ ਦੇ ਦਿਨ ਸਰਦਾਰ ਬਘੇਲ ਸਿੰਘ ਜੀ ਸਰਦਾਰ ਜੱਸਾ ਸਿੰਘ ਜੀ ਆਹਲੂਆ ਸਰਦਾਰ ਜੱਸਾ ਸਿੰਘ ਦੀ ਰਾਮਗੜੀਆ ਆਹ ਜਾ ਕੇ ਉਹਨਾਂ ਨੇ ਦਿੱਲੀ ਫਤਿਹ ਕਰ ਲਈ ਪੰਥ ਇਕੱਠਾ ਸੀ ਪੰਥ ਵੱਡਾ ਹੈ ਪਰਥਮ ਪੰਥ ਹੈ ਤੇ ਜੇ ਪੰਥ ਵਿੱਚ ਏਕਤਾ ਹੋਵੇ ਪੰਥ ਇਕੱਠਾ ਹੋਵੇ ਤਾਂ ਗੁਰੂ ਸਾਡੇ ਤੇ ਬੋੜੀ ਕਰੇਗਾ ਗੁਰੂ ਸਾਡੇ ਤੇ ਰਹਿਮਤ ਕਰੇਗਾ ਗੁਰੂ ਸਾਡੇ ਤੇ ਬਖਸ਼ਿਸ਼ ਕਰੇਗਾ ਇਸ ਕਰਕੇ ਪੰਥ ਏਕਤਾ ਹੋਣੀ ਚਾਹੀਦੀ ਏਕਤਾ ਹੋਵੇਗੀ ਗੁਰਬਾਣੀ ਦੀ ਰੋਸ਼ਨੀ ਏਕਤਾ ਹੋਵੇਗੀ ਸਿੱਖ ਰਵੈਤਾਂ ਮਿਸਲਾਂ ਬਾੜਾ ਮੋਟ ਲੜ ਲੈਂਦੀਆਂ ਸੀ ਆਪਸ ਵਿੱਚ ਪਰ ਜਿੱਦਣ ਸ਼ੇਰੇ ਪੰਜਾਬ ਆ ਗਿਆ ਉਹ ਦਿਨ ਸਾਡਾ ਰਾਜ ਆ ਗਿਆ ਕਿਉਂ ਅਸੀਂ ਇੱਕ ਹੋ ਗਏ ਇੱਕ ਕੌਮੀ ਨਿਸ਼ਾਨ ਥੱਲੇ ਆ ਗਏ ਏਕਤਾ ਪੰਥਕ ਏਕਤਾ ਗੁਰਮਖੋ ਜ਼ਰੂਰੀ ਹੈ ਤੇ ਨਾਲ ਹੀ ਨਾਲ ਹੀ ਮੈਂ ਬੇਨਤੀ ਕਰਾਂ ਅਸੀਂ ਹਮਰੇ ਮਸਤਕ ਦਾਗ ਦਗਨ ਹਮ ਕਰਜ ਗੁਰੂ ਬੋ ਸਾਡੇ ਸਾਡੇ ਮੱਥੇ ਤੇ ਗੁਰੂ ਦਾ ਕਰਜ ਹੈ ਕਰਜਾ ਕੋਈ ਲਾ ਨਹੀਂ ਸਕਦਾ ਪਾਰ ਯਤਨ ਕਰਗੇ ਅੱਜ ਜਿਹੜੀ ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਗੱਲ ਹੈ ਨਸ਼ਿਆਂ ਦੀ ਗੱਲ ਹੈ ਸਮਾਜਿਕ ਬੁਰਾਈਆਂ ਦੀ ਗੱਲ ਹੈ ਹੋਰ ਕਿੰਨੀਆਂ ਨੇ ਜਿਹੜੀਆਂ ਬੇਸਿਕ ਆਪਾਂ ਜਾਣਦੇ ਆਂ ਭਈ ਅਲਾਮਤਾ ਨਹੀਂ ਇਹਨਾਂ ਨੂੰ ਦੂਰ ਕਰਨ ਦੇ ਲਈ 2025 ਦੀ ਜਿਹੜੀ ਵਿਸਾਖੀ ਆ ਰਹੀ ਹੈ ਖਾਲਸਾ ਪੰਥ ਦਾ ਸਾਜਣਾ ਦਿਹਾੜਾ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਤੇ ਇੱਕ ਵੱਡੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਜਾਵੇਗੀ ਆ ਤੁਹਾਡਾ ਦਾਸ ਇਹ ਕੋਈ ਜਥੇਦਾਰ ਨਹੀਂ ਇਹ ਤੁਹਾਡਾ ਸੇਵਾਦਾਰ ਆਪ ਅਸੀਂ ਇਹ ਲਹਿਰ ਸ਼ੁਰੂ ਕਰਾਂਗੇ ਗਰੀਬ ਸਿੱਖਾਂ ਦੇ ਘਰ ਤੋਂ ਆਉਂਦੀ ਵਿਸਾਖੀ ਨੂੰ ਗਰੀਬ ਸਿੱਖਾਂ ਦੇ ਘਰ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਆਗਾਸ ਤਖਤ ਸ਼੍ਰੀ ਅਕਾਲ ਤਖਸਾਲ ਦੇ ਝੰਡੇ ਝੇਟਾ ਕੀਤਾ ਜਾਵੇਗਾ ਤੇ ਪੰਥ ਇਸ ਲਹਿਰ ਨੂੰ ਵੱਧ ਚੜ ਕੇ ਸਹਾਯੋਗ ਦਵੇ ਇਹ ਪੰਥ ਨੂੰ ਇਹ ਪੰਥ ਦਾ ਸੇਵਾਦਾਰ ਇਹ ਤਾਂ ਗੀਤ ਕਰਦਾ ਕਿਉਂਕਿ ਵੇਖੋ ਧਰਮ ਜ਼ਰੂਰੀ ਹੈ